ਉਹ ਫਲਾਂਕ ਭਰ ਲੈ।
ਹੁੱਕ ਵਾਲਾ ਸਿਸਟਮ ਬਾਈ ਕਿਸੇ ਪਾਸੇ ਨੀ ਲੋਟ ਆਇਆ, ਸਾਈਡ ਪਰੇ ਬੰਨੀ ਹੈ।
ਤੂੰ ਸਾਈਡ ਤੇ ਮਾਰ ਲੈ, ਬੈਠ ਵਾਲਾ ਪਾ ਕਰ।
ਆ ਦੇਖੋ ਕਿੱਧਰ ਨੂੰ ਬੰਨੀ ਹੈ।
ਉਹ ਖੱਡਾ ਜੀ ਭਰਨਾ।
ਉਹ ਹੱਥ ਤੋਂ ਹਟ ਜਾ।
ਹਾਂ, ਨਹੀਂ ਲੱਗਿਆ ਕਰੰਟ?
ਉਰੀ ਆ ਕੇ ਦਬਕੀ ਬਣਾ ਲਾ ਮੰਜੇ। ਹੁਣ ਨਹੀਂ ਲੱਗਿਆ, ਉਦੋਂ ਲੱਗਿਆ।
ਉਹ ਖੁੱਲ ਗਿਆ ਬਾਈ ਦਾ।
ਲੈ ਵੀ 500 ਰੁਪਏ ਬਣ ਗਿਆ।
ਬਣ ਗਿਆ 500 ਰੁਪਏ ਜੱਗੇ ਲਿਆ ਓਏ।
ਲੈ ਕਰ ਜਗੇ, ਛੇਤੀ ਕਰ।
ਇੱਕ ਡੱਬ ਬਣਾ ਦੋ ਨਾ।
ਜਾ।
ਔਖਾ ਹੀ ਨਿਕਲਿਆ ਜੱਗੇ।
ਅਸੀਂ ਵੀ 500 ਹੀ ਬਣਿਆ ਤਾਂ ਹੀ ਬੋਲਣਾ।
ਚੱਲ ਪਿਆ ਟੋਕਾ ਬਾਈ ਸਵੇਰ ਟਾਈਮ। ਇੰਜਣ ਦੇ ਗੇੜੇ ਬਹੁਤ ਆ। ਬਾਕੀ ਕੰਮ ਬਾਅਦ ਚ, ਪਹਿਲਾਂ ਡੰਗਰ ਜ਼ਰੂਰੀ ਹੈ।
ਡੰਗਰ ਜ਼ਰੂਰੀ ਹੈ। ਮੀਂਹ ਆਵੇ ਕੋ ਕਰਨਾ ਹੀ ਪੈਣਾ।
ਮੀਂਹ ਆਵੇ ਕਿਣੀ ਆਵੇ ਕਰਨਾ ਹੀ ਪੈਣਾ।
ਟਰਬੋ ਲੱਗੀ ਵੀ ਦੱਸਦਾ ਨਹੀਂ ਹੈਗਾ।
ਇੰਜਣ ਤਕੜਾ ਤੇਰਾ, ਟਰਬੋ ਲੱਗੀ ਵੀ ਇੱਧਰ ਸਾਹ ਚੜਾਇਆ ਪਿਆ ਏ।
ਇਹ ਤਾਂ ਰੁਕਿਆ ਨਹੀਂ ਲੱਗਦਾ।
ਉਹ ਗੱਡੀ
ਉਹਦਾ ਲਾਦਮਾ ਭੱਜੇ ਜਾ, ਸਾਰਾ ਕੁ ਹੋ ਜਾਣਾ ਕੰਮ ਖਰਾਬ।
ਇੱਕ ਗੱਡੀ ਹੈ ਅੜਿੱਕਾ ਲਾਉਂਦੇ
ਹਾਂ, ਤੇ ਖੜਾ ਖੜਾ ਬਾਹਰ।
ਹੈ ਹੜਮ ਬਾਈ ਹੈ।
ਮੋਟਰ ਦਾ ਸਵਾਦ ਨਹੀਂ ਆਉਂਦਾ ਟੋਕਾ ਟੋਕਾ ਦਾ, ਇੰਜਣ ਦਾ ਆਉਂਦਾ।
ਇੰਜਣ ਫੇ ਦਬਦਾ ਨਹੀਂ ਨਾ।
ਮੋਟਰ ਦੇ ਫੋਨ ਕਰਦੇ ਲਾਉਂਦੇ ਆ।
ਉਹ ਆਹ ਹੇਠਾਂ ਦੇ ਕਰਦੇ।
ਆਹ ਪਾਪਾ ਯਾਰ ਪਰੇ ਨੂੰ ਫੜਾਈ ਜਾਂਦਾ ਬਾਈ ਆ।
ਦੁੱਧ ਪਵੇ ਨਾ ਪਵੇ ਜੱਗੇ, ਗੋਬਰ ਗੈਸ ਨਹੀਂ ਮੌਜ ਹੈ ਬਾਈ। ਅਸੀਂ ਰੱਖ
ਹਾਂ, ਜੀ ਭੈਣ ਦੀ ਬੱਕਰ ਬੱਕਰ ਜੀ।
ਕੀ ਹੋ ਗਿਆ?
ਮੱਗਰ ਕਿਆ ਕਰੀ ਜਾਂਦਾ?
ਉਹ ਕਹਿੰਦਾ ਕੜਾਉਂਦੀ ਆ ਜ਼ਿਆਦਾ। ਗੱਲ ਤਾਂ ਸੱਚੀ ਹੈ ਫਿਰ, ਖਾਂਦੀ ਆ ਘੱਟ ਖੜਾਉਂਦੀ ਆ ਜ਼ਿਆਦਾ ਏ। ਉਹ ਪੱਖਾ ਬੰਦ ਕਰ ਦੋ, ਅੱਜ ਤਾਂ ਠੰਡਾ ਹੀ ਹੈ।
ਕਰਦੀ ਇੱਕ ਦੇ ਬਾਅਦ ਕਰਦੇ ਬੰਦ।
ਹਾਈ ਅੰਕਲ, 20 ਸਿਲੰਡਰ ਬਚ ਗਏ ਜਿੱਦਾਂ ਗੋਬਰ ਗੈਸ ਲਾਇਆ।
ਹਾਂਜੀ, ਜਦ ਹੀ ਚੱਲਦਾ ਕੰਮ।
ਠੀਕ 10 ਕੁ ਤਾਂ ਬਚ ਗਏ, 20 ਤਾਂ ਜ਼ਿਆਦਾ ਹੋ ਗਏ। ਹਾਂ ਹਾਂ,
ਨਹੀਂ, ਫਿਰ ਦਲੀਆ ਵੀ ਬਣਦਾ ਡੰਗਰਾਂ ਦਾ। ਦਲੀਆ।
10 ਸਿਲੰਡਰ ਬਚ ਗਏ।
20-22 ਦਿਨ ਕੱਢਦਾ ਤਾ।
ਆ ਕੱਟੀਆਂ ਯਾਰ ਮੈਂ ਦੇਖੇ ਨੇ, ਬੱਚੀਆਂ ਜਾਂ ਛੋਟੀਆਂ ਨਹੀਂ ਵੱਧ ਗਈਆਂ, ਤਾਂ ਹੀ ਭੁਲੇਖਾ ਪਈ ਜਾਂਦਾ ਵੀ ਬੱਚੀਆਂ ਹੈ ਨਹੀਂ, ਵੇਚਤੀਆਂ।
ਇੱਕ ਮਰ ਗਈ ਹੈ।
ਹੈਂ,
ਬੜੀ ਬੱਚੀ ਇੱਕ ਮਰ ਗਈ, ਪਤਾ ਹੀ ਨਹੀਂ ਲੱਗਿਆ, ਬੈਠੀ ਹੋ ਜਾਏਗੀ।
ਇੱਕ ਚਿੱਟੇ ਰੰਗ ਦੀ ਬੜੀ ਬਹੁਤ ਬੱਚੀ ਦੀ
ਹਾਂ, ਉਰੇ ਲਿਆ, ਉਰੇ ਉਰੇ ਉਰੇ।
ਬੋਲਦ ਵਰਗੀ ਦੀ ਜਿਹੜੀ।
ਅੱਧਾ ਕਹੀ ਜਾਂਦਾ ਇਹਦੇ ਚ।
ਉਹ ਤੇਰਾ ਭਲਾ ਹੋ ਜੇ।
ਤੂੰ ਯਾਰ ਗੋਹਾ ਚੱਕ ਲੈ, ਨਹੀਂ ਕੱਖ ਪਾ ਲਾ, ਕੁਛ ਤਾਂ ਕਰ।
ਉਹਦਾ ਤੇਰੇ ਤਾਂ ਅੱਧੇ ਘੰਟੇ ਨੂੰ ਦੇਖੀ ਨੇ ਕਿਆ ਕਰ ਦੂੰ ਖਾਲੀ ਨੇ।
ਮੋਕ ਮਾਰ ਲਓ ਜੀ ਬਾਈ, ਦੁੱਲੇ ਬਾਈ ਕੋ ਪਹੁੰਚੇ ਹਾਜ਼ਰੀ ਲਵਾਉਣ।
ਚੱਕ ਲਾ।
ਆਉਂਦੀ ਸਾਰੇ ਬਾਈ ਕਹਿੰਦਾ ਹੁੱਕ ਖੋਲ ਦੋ।
ਕਰ ਦੇ।
ਪੈਰ ਭਰਾ ਕਰ ਲਾ ਭੈਣ ਪੂਰੀ ਪੂਰੀ ਫਸੀ ਵੀ ਜਮੀ ਸਾਲੀ ਯਾਰ।
ਦੁੱਲੇ ਬਾਈ, ਪਹਿਲਾਂ ਐਂ ਦੱਸ ਵੀ ਜੱਗਾ ਮੀਂਹ ਪਏ ਤੇ ਆਉਂਦਾ
ਸਤਿ ਸ਼੍ਰੀ ਅਕਾਲ ਬਾਈ। ਜੱਗਾ ਮੀਂਹ ਪਵਾ ਕੇ ਹੀ ਆਉਂਦਾ, ਜਦ ਨਹੀਂ ਆਉਂਦਾ ਇਹ, ਚਿੱਕੜ 'ਚ ਆਉਂਦਾ ਬਾਈ ਇਹ।
ਹਰੇਕ ਵਾਰੇ?
ਉਹਦੇ ਗਿੱਲਾ ਹੋਇਆ ਦੇਖ ਲੈਣਾ ਵੀ ਵਿਹਲੇ ਜਿਹੇ ਹੋਣੇ ਉੱਤੇ ਚੱਲਦਾ ਮੈਂ। ਇਹਨੂੰ ਆਇਆ ਨਹੀਂ ਪਤਾ, 2 ਦਿਨ ਹੋ ਗਏ ਸਾਡਾ ਆ ਨਹੀਂ ਕੰਮ ਹੋਇਆ ਉਹਦੇ।
ਆਹ ਨਟ ਕਢਾਉਣਾ ਹੈ। ਉਹ ਬਾਈ, ਇਹ ਤਾਂ ਔਖਾ ਹੀ ਨਿਕਲੂਗਾ ਦੁੱਲੇ ਬਾਈ। ਹੁਣ ਵੀ ਦੇ ਲੈ ਕੇ ਨਾ ਖਾਸਾ ਨਟ ਟਰੈਕਟਰ ਨੂੰ।
ਇਹਨੂੰ ਪੁੱਠਾ ਕਰ ਯਾਰ ਪਹਿਲਾਂ। ਹਾਂ, ਤਾਂ ਹੀ ਨਿਕਲਣਾ ਹੁਣ।
ਉਹ ਬਾਹਰ ਆ ਨਿਕਲ ਜਾਣਾ ਬਾਈ।
ਉਹ ਵੈਲਡਿੰਗ ਕਰਨ ਲੱਗ ਗਿਆ ਉਧਰ।
ਉਹ ਹੈਲੋ,
ਉਹ ਹੈਲੋ, ਕਰੰਟ ਵੀ ਲੱਗ ਜਾਂਦਾ ਉਰੇ।
ਬੰਦ ਕਰ ਲੈਣਾ ਜੱਗਾ, ਇੱਥੇ ਚਲਾਉਂਦਾ ਨਾਲ ਕੇ।
ਹੈਂ
ਅੱਖਾਂ ਖੋਲ ਕੇ ਚਲਾ ਐ।
ਇੱਕ ਜਗ੍ਹਾ ਨਾ ਥੋਬਾ ਜਿਹਾ ਭਰਦੀ ਕਿਤੇ,
ਅੱਖਾਂ ਖੋਲ ਕੇ ਚਲਾ।
ਇੱਕ ਜਗ੍ਹਾ ਨਾ ਕਿਤੇ ਕਟਾਊ ਜੀ ਕਰਦੀ ਗੱਡੀ ਦੀ।
ਬਾਈ, ਅੱਜ ਕਰੰਟ ਨਹੀਂ ਲਾਇਆ?
ਲਾਮ ਦੇ ਯਾਰ।
ਹਾਂ,
ਯਾਰ ਹਟ ਜਾ ਯਾਰ, ਕਰੰਟ ਨਾਲ ਲਾ
ਉਹਨੂੰ ਲਾ ਦੇ ਜਿਹਦਾ ਕੰਮ ਹੈ।
ਤੂੰ ਤਾਂ ਕੁੱਤਿਆਂ ਲਾਉਣ ਲੱਗਿਆ, ਲੱਗਿਆ ਨਹੀਂ ਪਹਿਲਾਂ ਤੂੰ।
ਅੱਖਾਂ ਖੋਲ ਕੇ ਲਾ।
ਥੋੜੀ ਬਾਲਟੀ ਹੋਈ ਆ,
ਉਹ ਜੱਗੇ, ਅੱਖਾਂ 'ਚ ਉਹ ਪੈ ਨਹੀਂ ਤੇਰੇ ਲਾਈਟ?
ਅੱਖਾਂ ਦੁਈਆਂ ਇਹਦੀਆਂ ਹਾਈਬ੍ਰਿਡ ਆ।
ਹਾਂ, ਪੈਂਦਾ ਨਹੀਂ ਫਰਕ।
ਉਹ ਹਟ ਜਾ, ਪੈਂਦੀ ਹੈ।
ਉਹ ਬਾਬਾ ਗਿਰਨਾ ਜਾਈ, ਗਿੱਲਾ ਆ ਕੇ ਸਾਡੇ ਗੱਲ ਆ ਪੈ ਜੀ।
ਹਾਂ, ਖੜ ਜਾ, ਇੱਥੇ ਕੋਈ ਤੇਰੇ ਕਰੰਟ ਲੱਗਦਾ।
ਜੱਗੇ, ਗਿੱਲੇ 'ਚ ਲੱਗਦਾ ਵੀ ਬਾਬਾ ਦੇ।
ਉਹ ਖੜ ਜਾ, ਹੁਣ ਬੈਂਡਿੰਗ ਵਾਲਾ ਨਿਕਲੂਗਾ, ਹੱਥ ਲਾ ਲਵਾਂ।
ਇੱਕ ਤਾਂ ਰਾੜ ਹੈ ਹੁਣ।
ਖੁੱਲੇ ਤੇ ਹੋਰ ਮਜ਼ਬੂਤ ਹੋ ਜੂਗੀ, ਥੱਲੇ ਜਾ ਜਗ੍ਹਾ ਨਹੀਂ ਜਗ੍ਹਾ ਰਹਿੰਦੀ ਦੀ ਯਾਰ।
ਨਹੀਂ, ਇਹ ਰਹਿੰਦੀ ਨਹੀਂ ਯਾਰ। ਚੱਲ ਠੀਕ ਆ, ਹੁਣ ਪੱਕਾ ਕੰਮ ਹੋ ਗਿਆ।
ਇਹਦੇ ਪਰੇ ਵਜਨ ਪੈਂਦਾ ਫਿਰ 300 200 300।
ਲੈ ਇਹ ਜੱਗੇ ਦੇ ਲੈ, ਕਰਾਲੀ ਬਣ ਕੇ ਆ ਕੇ ਉਰੇ ਵੀ ਵੈਲਡਿੰਗ ਲੱਗਣੀ ਸੀ।
ਚੌਂਕੀ ਬਣਾ ਮਨਜ਼ੂਰ ਹੁੰਦਾ ਉਰੇ।
ਇਹ ਲਾਸਟ ਉਰੇ ਆ ਕੇ ਲੱਗਣੀ ਸੀ ਵੈਲਡਿੰਗ। ਪੱਕਾ ਕੰਮ ਹੋ ਗਿਆ ਬਾਈ।
ਉਹਦੇ ਕਿੱਥੇ ਬੈਂਡ ਲਾਉਣ ਲੱਗਾ ਤੇ ਦੋ ਪਰ ਕਿੱਥੇ ਦੋ ਜਗ੍ਹਾ।
ਜਿੱਥੇ ਸਾਡਾ ਲੋਟ ਲਾ ਦਾਂਗੇ
ਤੇ ਸਾਡਾ ਜੀ ਕਰੂ ਉੱਥੇ ਲਾਉਂਗੇ ਜੀ।
ਤੇ ਨਟ ਕਢਾਉਣਾ ਨਹੀਂ, ਕੱਢ ਲਾਉਣਾ।
ਹਾਂ, ਹਾਂ,
ਉਹ ਚਲਾ ਵੀਡੀਓ ਨਹੀਂ ਆਈ ਗੱਲ
ਚੱਲ ਵੀ ਜੱਗਿਆ,
ਲੈ।
ਆ ਗਿਆ, ਤਿਆਰ ਕਰ ਲਿਆ ਟਾਈਮ।
ਨਟ ਕੱਢਣੇ ਵਾਲਾ ਤਿਆਰ ਆ। ਦੁੱਲੇ ਬਾਈ, ਪਹਿਲਾਂ ਵੀ ਕੱਢਿਆ ਮੈਂ ਨਟ।
ਇਹ ਹਥਿਆਰ ਕੱਢਣ ਵਾਲੀ ਪੁਰਜ
ਹਥਿਆਰ ਕੱਢਣ ਵਾਲਾ ਹੀ ਹੈ।
ਉਹ ਨਟ ਕੱਢਣਾ ਸਿਲੰਡਰ ਮਾਰਨਾ ਮੈਂ ਬਹੁਤਾ ਨਾ ਕਰੇ।
ਆਹੀ ਹੈ ਜੱਗੇ ਬਾਈ ਹਥਿਆਰ ਕੱਢਣੇ ਵਾਲਾ।
ਹਾਂ ਹਾਂ, ਪੱਲੇ ਪੱਲੇ ਵਿਛਾਉਣੀ ਪੈਂਦੀ ਹੈ।
ਪੱਲੀ ਕਾਹਦੇ
ਪਟੜੇ ਤਾਂ ਉੱਚਾ ਜਾਣਾ ਫਿਰ ਪੈ ਕੇ ਵਧੀਆ ਮੈਂ ਤਾਂ ਹਾਂ ਹੋ ਜਾਣਾ।
ਇਹ ਕਿੰਨੇ ਆ ਭਾਈ?
ਹੋ ਜਾਣਾ ਉਹ।
ਤੇ ਨਾ ਬੈਠੇ ਮਰਾਜ ਤੇ ਯਾਰ।
ਲਓ ਜੀ ਬਾਈ, ਉਹ ਜੱਗੇ ਉਧਰ ਕਤੂਰੇ ਵੇਟ ਆ।
ਹਾਂ, ਨਾਲ ਲੱਗਦਾ।
ਮੈਂ ਕਹਾਂ 4 5
ਹਾਂ ਹਾਂ, ਕੱਢਣੇ ਪੈਣੇ
ਦੁੱਲੇ ਬਾਈ ਰੱਖੇ ਵੇ ਇਹ।
ਆਹ ਉਹਦੀ ਜਾਣੇ ਬਾਈ। ਇਹ
ਅੱਛਾ ਲੈ ਭਾਈ,
ਸਿੰਘ ਆਪਰੇਸ਼ਨ ਹੋਣਾ ਇਹਦਾ ਹੁਣ।
ਉਹ ਤਾਂ ਧੂੰਆਂ ਮਾਰ ਗਿਆ ਅੰਦਰ ਤੇ ਉਹ
ਕਿੱਥੇ ਮਰ ਗਿਆ ਉਹ ਜੱਗੇ?
ਜੱਗੇ।
ਟਰੈਕਟਰ ਤੂੰ ਮਾਰ ਗਿਆ।
ਉਹ ਹੱਥ ਲਾ ਦੇ, ਧੂੰਆਂ ਮਾਰ ਗਿਆ ਓਏ।
ਥੱਲੇ ਪੈ ਯਾਰ।
ਹਟ ਜਾ।
ਪੈ ਗਈ ਲੋਟ ਆਉਣ।
ਲੈ ਜੱਗੇ, ਇਹਨਾਂ ਦਾ ਢੰਗ ਇਹ
ਆਪਾਂ ਨੇ ਚਾਬੀ ਨਹੀਂ ਚੱਕ
ਚੱਕੋ ਚੱਕੋ ਬੰਨੇ
ਜਾਂ ਬਹਿ ਕੇ ਕਰੇ ਜਾਂ ਪੈ ਕੇ ਕਰੇ, ਠੀਕ ਨਹੀਂ?
ਤੇ ਨਟ ਨਿਕਲਣਾ ਚਾਹੀਦਾ ਤੇਰਾ, ਜੇ ਨਾ ਨਿਕਲੇ ਹਾਂਡੀ ਬਣਾ ਦੀ ਉਹਦੇ
ਤੇਰਾ ਨੜ ਚਾਹੀਦਾ ਹੈ। ਠੀਕ ਹੈ।
ਇਹ ਬਿਨਾਂ ਜਗਾੜੇ ਖੋਲ ਲਈ।
ਹਾਂ,
ਨਾਲ, ਤੈਨੂੰ ਪਤਾ ਲੱਗ ਜਾਣਾ ਰੋਪੜ ਕਢਾਏ ਦਾ ਕਿੰਨੇ ਪੈਸੇ ਲੈਂਦੇ ਆ।
ਤੂੰ ਰੋਪੜ ਦਾ ਬਹੁਤ ਮਹਿੰਗਾਈ ਹੋਣੀ ਬਾਈ।
ਕਿੰਨੇ ਹੋਣਗੇ ਤੇਰੇ ਹਿਸਾਬ ਨਾਲ ਇੱਕ ਨਟ ਦੇ?
ਉਹ ਬਾਈ ਇੱਕ ਬੰਦਾ ਕਢਾਉਣ ਚਲੇ ਗਿਆ, ਸਾਰੀ ਦਿਹਾੜੀ ਲੱਗ ਗਈ ਜੀ, 4500 ਰੁਪਏ ਬਿੱਲ ਬਣਾਤਾ।
ਹਾਂ ਭਾਈ,
ਕਹਿੰਦਾ ਕਾਇ ਬੰਨ ਕੇ ਖੜਾ ਛੁੱਟ ਕੇ ਆਇਆ।
5000, 4200 ਰੁਪਏ ਦੇ ਕੇ ਆਇਆ।
ਬੱਲਾ ਆ ਜੇ ਕਢਾਉਣਾ,
ਨਾਟ ਪਤਾ ਨਹੀਂ ਤਿੰਨ, ਪਤਾ ਨਹੀਂ ਚਾਰ ਕੱਢੇ ਆ, ਤਿੰਨ ਪਤਾ ਨਹੀਂ ਚਾਰ ਨਾਟ ਕੱਢੇ ਆ।
ਉਹ ਆਵੇਂ ਟੁੱਟੇ ਵੇ ਹਾਂਡੀ 'ਚ ਯਾਰ। ਉਹ ਕਹਿੰਦਾ ਬਾਈ ਦਿਹਾੜੀ ਲੱਗ ਗਈ ਕਹਿੰਦਾ ਮੇਰੀ।
ਦਿਹਾੜੀ ਦੇ ਪੈਸੇ ਲੈ ਲਏ ਆਪਣੇ।
ਹੋਰ ਸੇਠੀ 2000 ਨੂੰ ਛੁੱਟ ਕੇ ਆਇਆ, ਛੇਤੀ ਖਾਤੇ ਬਣਾਤੇ।
ਕਹਿੰਦਾ ਦੇਖ ਲੈ ਤੇਰੇ ਪਿੱਛੇ ਕਿੰਨੀਆਂ ਲਾਈਨਾਂ ਲੱਗੀਆਂ ਪਈਆਂ।
ਕਹਿੰਦਾ ਮੇਰੇ ਕੋਲ ਤਾਂ ਆਹੀ ਬਾਬਾ ਲੈ ਜਾ ਕਹਿੰਦਾ।
ਇੱਕੇ ਨਾਟ ਕੱਢਿਆ ਤਾਂ ਪਤਾ ਨਹੀਂ ਉਹਦਾ।
ਉਹਨੇ ਇੱਕ ਕਢਾਇਆ, ਉਹਦਾ ਹੱਥ ਟੁੱਟਿਆ ਹੋਇਆ ਇੱਧਰ ਜਿਹੜੀ ਸੰਗਲ ਜਿਹਾ ਪੈਂਦਾ ਇੱਧਰਲੀ ਸਾਈਡ ਦਾ।
ਅੱਛਾ,
ਉਹਦਾ ਇੱਕ ਟੁੱਟਿਆ ਵਾ ਤਾਂ
ਇੱਕ ਨਟ ਦਾ
ਇੱਥੇ ਸਾਰੇ 100 ਰੁਪਏ ਦੇਣ ਲੱਗੇ ਵੀ ਰੋਂਦੇ ਆ।
2500 ਰੁਪਏ ਬਣਾਤਾ ਉਹਨੇ, ਮਜ਼ਾਕ ਨਹੀਂ ਕਰਦਾ।
ਹਾਂ
ਐਸੇ 100 ਰੁਪਏ ਦੇਣ ਲੱਗੇ ਰੋਂਦੇ ਆ।
ਹੈਗਾ ਨਟ
ਲੋ ਦੁਕਾਨ ਉੱਧਰ ਕਿਤੇ ਕਿਹੜੀ ਗੁਰਬਖਸ਼ ਪੈਲਸ ਕਿ ਨਹੀਂ ਹੈ ਨੀ ਕਾ
ਪਹਿਲਾਂ ਮੈਨੂੰ ਐਂ ਦੱਸ, ਇਹ ਵੈਲਡਿੰਗ ਕਰੀ ਤੀ?
ਨਾ ਹੁੱਕ ਵੈਲਡ ਕਰੀ।
ਉਹ ਖੁੱਲ ਗਿਆ ਬਾਈ। ਲੈ ਵੀ 500 ਰੁਪਏ ਬਣ ਗਿਆ।
ਬਣ ਗਿਆ 500 ਰੁਪਏ ਜੱਗੇ ਲਿਆ ਓਏ।
ਲੈ ਕਰ ਜਗੇ ਛੇਤੀ ਕਰ।
एक डाब बना दो ना।
क्या वो क्या होता है?
500 ਰੁਪਏ ਬਣ ਗਿਆ।
साला दांत तो थोड़े बनूंगा दाई, वो दूसरा आता है जो लोहा।
ਉੱਥੇ 22-2300 ਲੱਗਣਾ ਦਾ।
ये पता के बना से बना दो।
ਦੁੱਲੇ ਬਾਈ ਖੁਰਪੀ ਕਹਿੰਦਾ ਹੈ
ਮੁਰਗੀ ਬਣੇ ਨੂੰ ਦਾਤ।
ओ मुर्गे में दांत
ਉਹ
ਪੂਰੀ ਬਣਾ ਦੋ ਕਹਿੰਦਾ।
ਹੋਰੇ ਨਹੀਂ ਬਣਨਾ, ਉਹਦਾ ਬਣਿਆ ਬਣਾਇਆ ਹੁੰਦਾ।
बना बनाया मिलता है।
पत्ती तो बन जाएगा।
ओ ले
500 ਰੁਪਏ ਬਣ ਗਿਆ।
ਹਾਂ ਖੁੱਲ ਗਿਆ ਜੱਗੇ,
ਪੱਤੀਆਂ ਕਿਤੇ ਦਾੰਤ ਮੁਰਗੇ ਵੱਢਦੇ ਕਰਦੀਆਂ।
ਖੁੱਲ ਗਿਆ ਹੀ ਖੁੱਲ ਗਿਆ।
ਦੁੱਲੇ 500 ਰੁਪਏ ਬਣ ਗਿਆ ਓਏ।
ਇਹ ਸੇਵਾ ਕਰਦੇ ਰਹਿੰਦੇ ਆ ਸਾਡੀ 5-7 ਦਿਨ ਬਾਅਦ।
ਸੌਖਾ ਹੀ ਨਿਕਲਿਆ ਜੱਗੇ।
ਅਸੀਂ ਵੀ 500 ਹੀ ਬਣਿਆ ਵਾ, ਤਾਂ ਹੀ ਬਣਿਆ।
ਚਲੋ ਚੱਕ।
500 ਮੈਂ ਨਿਕਲ ਗਿਆ ਪੂਰੀ।
ਇਹਦੇ ਦੋ ਪੈਂਦੇ
ਹੈਂ ਹਾਂ ਹੋ ਜੀ ਬਾਈ
ਉਹ 2500 ਲੱਗਣਾ ਤਾਂ ਇੱਥੇ 500 ਹੋਇਆ।
ਨਿਕਲ ਗਿਆ।
ਹਾਂ, ਉੱਥੇ 2500 ਲੱਗਣਾ, ਇੱਥੇ 500 ਬਣਿਆ।
ਚੂੜੀ ਨਹੀਂ ਹੈਗੀ ਨਾ
ਬਸ ਠੀਕ ਹੈ, ਹੋ ਗਿਆ ਵੇ।
ਫਰਕ ਤਾਂ ਹੈ ਹੀ ਆ, ਭੇਜਣਾ ਦਾ ਏਡੀ ਦੂਰ ਜਾਣਾ ਤੇ ਤੇਰੇ।
ਆਹ ਤਾਂ ਬਰੀਕ ਚੂੜੀ ਦਾ ਤੇ ਮੁੰਡੇ ਵੀ ਕਰ ਜਿੰਨੇ ਮਰਜ਼ੀ ਬੋਲ ਕਿਹੜੀ ਮਰਜ਼ੀ
ਤੇਲ ਫੂਕਣਾ 200 ਰੁਪਏ ਦਾ। ਆਹ ਕੋ ਖੋਲਤੀ ਬਾਈ, ਹੁਣ ਇਹ ਕਹਿੰਦਾ ਲਾਉਣੀ ਹੋਣੀ ਹੈਗੀ, ਪੇਂਟ ਕਰਕੇ ਲਾਉਣੀ ਹੈ।
ਤੇ ਬਰੀਕ ਚੂੜੀ ਆ ਤਾਂ ਚੜਾ ਕੇ ਦੇਸੀ ਕੰਮ ਕਰਦਾ ਭੈਣ ਦਾ ਚੂੜੀ ਨਾਲ।
ਬਾਕੀ ਕਿ ਪਰਿਆ ਹੈ ਬਾਈ ਟਰੈਕਟਰ ਦੁੱਲੇ ਬਾਈ ਕੋਲ, ਉਹਨੂੰ ਰੇਸ ਲਾਉਣੀ ਹੈ।
ਹਾਂ, ਖਰਾਬ ਆ ਕੰਮ ਖਰਾਬ ਆ।
ਤੇ ਆਪਣੇ ਗੁੱਜਰ ਬਾਈਆਂ ਦਾ ਟਰੈਕਟਰ, ਇਹਨੂੰ ਲਾਉਣੀ ਮੈਸੀ ਵਾਲੀ ਰੇਸ।
ਹਾਂ, ਤੇ ਇੱਕੇ ਚੜਾਇਆ ਤਾਂ
ਨਹੀਂ
ਸਾਰੇ ਖੋਲੇ ਆ ਤਾਂ
ਆ ਪਈ ਹੈ।
ਬਾਬਾ ਇੱਕ ਲਾ ਦੇ ਸੀ ਸਾਨੂੰ ਕਿ ਚੜਾ ਦੇ।
ਹੁੱਕ ਨਹੀਂ ਲਾਈ।
ਹੁਣ ਚੜਾ ਲਾ, ਹੁਣ ਤੇਰੇ ਹਾਂਡੀ ਦੇ ਤੈਨੂੰ ਦੁਬਾਰੇ ਪਾਉਣੀ ਪੈਣੀ।
ਤੂੜੀ ਦੁਬਾਰੇ ਪਾਉਣੀ ਪੈਣੀ ਫਿਰ ਤੈਨੂੰ।
ਦੇਖ ਕੇ ਚੜਾਉਣ ਦੇ ਬਰੀਕ ਚੂੜੀ ਦੇ ਨਟ ਹੁੰਦੇ ਨੇ ਜਿਹੜੇ ਵਾਲੇ।
ਉਰੇ ਚੜਾਏ ਆ।
ਉਹ ਪਾ ਗਿਆ ਨਾ ਸਾਲਾ
ਨਹੀਂ ਕਿਆ ਹੋ ਗਿਆ ਹੁਣ ਬਾਈ ਦੁੱਲੇ ਬਾਈ, ਗਲਤ ਕੰਮ ਹੋ ਗਿਆ।
ਨਟ ਗਲਤ ਚੜਾਏ ਵੇ ਨੇ, ਦੂਏ ਚਾਹੀਦੇ ਬਰੀਕ ਚੂੜੀ ਦੇ, ਮੋਟੀ ਚੂੜੀ ਦੇ ਚੜਾਏ ਵੇ ਆ। ਬਰੀਕ ਚੂੜੀ ਨਟ ਹੁੰਦੇ ਨੇ।
ਚੱਲ ਵਧੀਆ ਜੱਗੇ ਖੁੱਲ ਗਈ, ਹਾਲੇ 18 ਫੁੱਟ ਟਰਾਲਾ ਪਾਉਣ ਨੂੰ ਕਹਿੰਦਾ ਏ। ਆਹ ਨਟ ਗਲਤ ਤੇ ਆ ਚੂੜੀ ਬਾਹਰ
ਬਾਜੀ ਤਾਂ ਹੋਇਆ 500 ਰੁਪਏ
ਉਹ
ਰਗੜਤੀ ਤੀ
ਲੱਗਿਆ ਹੁਣ ਤਾਂ।
ਸਾਈਡ ਨਾਲ ਖੋਲ ਕੇ ਪਾ ਕੇ ਦੇ ਲੈ, ਇੱਕ ਉਹਦੇ ਨਾਲ ਪਤਾ ਲੱਗ ਜਾਣਾ ਇੱਕ ਬਰੀਕ ਚੂੜੀ ਹੋਊਗਾ।
ਉਹ ਜਗ੍ਹਾ।
ਆ ਦੇਖ, ਆ 19 ਨੰਬਰ ਦਾ ਨਟ ਆ, ਟਿਊਬ ਵਾਲਾ ਖੋਲ ਕੇ ਦੇਖ ਲੈ।
ਮਾੜਾ ਆ ਲੈ। ਆ ਜੁੜੀਆਂ ਚ ਕੁਛ ਨਹੀਂ ਚੜਿਆ ਅੱਜ ਤੱਕ, ਇਹ ਨਵਾਂ ਇਹ ਵੀ ਚੜਦਾ ਲੈ ਆਰਾਮ ਨਾਲ।
ਤੇ ਚੂੜੀ ਨਹੀਂ ਮਰੀ ਵੀ ਮੂਹਰੇ ਤੇ ਦੀ ਐਨੀ ਕੇ ਚੜੇ ਜਾਇਆ ਕਰਦਾ ਇਹ।
ਇਹਦੀ ਨਹੀਂ ਮਰੀ ਲੈ। ਅੱਛਾ।
ਹਾਂ ਜ਼ਿਆਦਾ ਨਹੀਂ ਚੜਦਾ ਜੱਗੇ, ਮੈਂ ਵੀ ਲਿਆਇਆ ਤਾਂ ਰੋਪੜ ਤੇ ਨਟ ਓਰੀਜਨਲ ਕੇ ਕੇ 12ਵਾਂ ਕੰਮ ਲੋਟ ਹੈ।
ਪੁੱਛ ਲੈ 14 ਨੰਬਰ, 14 ਨੰਬਰ ਚੜੇ ਉਹਨੂੰ।
ਆਹ ਕਹਿਣਾ ਖੋਲਣ ਨੂੰ।
ਖੋਲ ਕੇ ਦੇਖ ਲੈ ਇੱਕ 19 ਨੰਬਰ ਦਾ ਪਤਾ ਲੱਗ ਜੂ। 19 ਨੰਬਰ ਆ ਨਾ? ਹਾਂ।
ਆ ਕਿੰਨਾ ਨੰਬਰ ਹੈ? 19 ਨੰਬਰ ਇਹ।
19 ਨੰਬਰ ਖੋਲ ਕੇ ਚੜਾ ਕੇ ਦੇਖ, ਤੈਨੂੰ ਪਤਾ ਲੱਗ ਜਾਣਾ।
ਉਹ ਬਾਈ ਇੱਕ ਦੇਖਿਆ ਦੁੱਲੇ ਬਾਈ ਮੈਂ, ਇਹ ਜਿੰਨੇ ਵੀ ਟਰੈਕਟਰ ਆ, ਹਰੇਕ ਦਾ ਸੁਰਾਖ ਦਾ ਫਰਕ ਹੈ।
ਹਾਂ ਹਾਂ, ਸਾਰੇ ਯਾਰ ਅਲੱਗ ਅਲੱਗ।
ਜਿਹੜੇ ਚਾ ਮਹਿੰਦਰਾ ਦਾ ਹੀ ਹੈ, ਹੁਣ 14 ਮਾਡਲ ਹੈ, ਜਿਹੜੇ ਹੁਣ ਮਾਡਲ ਹੈ ਉਹਨਾਂ ਦਾ ਫਰਕ ਹੈ। ਇੱਕੇ ਰੱਖਣੇ ਚਾਹੀਦੇ ਇਹਨਾਂ ਨੂੰ ਸਾਰੇ ਇਹ ਸਿਸਟਮ, ਨਹੀਂ ਤਾਂ ਨਟ ਵਾਲਾ ਉਲਝ ਜਾਂਦਾ ਇਹ। ਉਹ ਤੁਹਾਡਾ ਭਲਾ ਹੋ ਜਾਵੇ, ਫੋਨ ਆ ਗਿਆ।
ਗੁੱਜਰ ਦਾ ਆ ਗਿਆ ਬਈ। ਆ ਜਾਨੀ।
ਹਾਲੇ ਕਿੱਥੇ ਰੇਸ ਲੱਗੀ ਹੈਗੇ?
ਵਧੀਆ ਵਧੀਆ। ਪਹੁੰਚ ਜਾਣਾ ਅੱਜ, ਹੋ ਜਾਣਾ।
ਹਾਲ ਦਾ ਕੰਮ
ਕੱਲ ਤਾਂ ਲਾਈਟ ਨੂੰ ਤੰਗ ਕਰ ਲਿਆ, ਅੱਜ ਹੋ ਜਾਣਾ ਤੇਰਾ।
ਅਰੇ ਜਿਹੜਾ ਕਰਨ ਲੱਗਿਆ ਹਾਂ ਲਾਈਟ ਦਾ
ਮੀਂਹ ਤਾਂ ਪੈਣ ਲੱਗ ਗਿਆ, 10:30 ਵਜੇ ਭੱਜੀ ਲਾਈਟ ਨਹੀਂ ਆਈ ਕੱਲ।
ਇਹ ਵੀ ਮੋਟਾ ਹੋਣਾ ਛੋਟੂ ਨਟ
ਅੱਜ ਹੋ ਜਾਣਾ, ਹੋ ਜਾਣਾ, ਹੋ ਜਾਣਾ, ਹੋ ਜਾਣਾ। ਇੱਥੇ ਵੀ ਘੁਆਟੀ ਨੇ ਕਹਿਣਾ ਰੇਸ ਲਵਾ ਕੇ ਭੈਣ ਚੋਦ ਕੁੱਤੀ ਹੋਵੇ। ਇਹ ਕਿੰਨੀ ਬਰੀਕ ਆ?
ਹੈ ਬਾਈ।
ਇਹ ਚੂੜੀ ਦਾ ਫਰਕ ਆ। ਆ ਚੜਾ ਕੇ ਦੇਖ, ਚੜਾ ਕੇ ਦੇਖੀ, ਚੜਾ ਕੇ ਦੇਖੀ,
ਸੇਮ ਆ, ਸੇਮ ਆ।
ਚੜਾ ਕੇ ਦੇਖਣ ਨੂੰ ਕਿਹਾ ਤੈਨੂੰ।
ਲੈ
ਚੜਾ ਕੇ ਦੇਖ ਮਾੜਾ ਜਾ।
ਇਹਨੂੰ ਆਏ ਪੁੱਛ ਵੀ ਕਿੰਨਾ ਉੱਪਰ ਨੂੰ ਤਾਂ ਬੈੱਡ ਵੀ ਲਾਉਣਾ ਉੱਪਰ ਇਹਦੇ।
ਜੱਗਿਆ ਸੈੱਟ ਆ।
ਹੈਲੋ। ਵਧੀਆ ਵਧੀਆ, ਤੇਰੇ ਆ ਲਿਆ ਵੀਰੇ ਦਾ ਫੋਨ, ਹੋਲੀ ਗੱਲ।
ਇਹਨੂੰ ਆਏ ਪੁੱਛਿਆ ਬੈੱਡ ਲਾਉਣਾ ਤਾਂ ਫੁੱਟ ਦਾ ਉੱਪਰ, ਉਹ ਹਿਸਾਬ
ਹਾਂ
ਸੇਮ ਆ ਦੁੱਲੇ,
ਨਾਲ ਘੋੜੀ ਲੱਗਣੀ ਆ।
ਹਾਂ, ਹੋ ਜਾਣਾ ਜੀ।
ਸੇਮ ਆ ਦੁੱਲੇ ਯਾਰ। ਆ ਦੇਖਤਾ ਬਾਈ, ਸੇਮ ਨਹੀਂ ਨਟ,
ਘੋੜੀ ਪਿਛਲੇ ਉਹ ਹਿਸਾਬ ਨਾਲ ਲੱਗਣੀ ਆ।
ਨਾ ਰੰਗ 'ਚ ਫਰਕ ਹੈ, ਰੰਗ 'ਚ ਫਰਕ ਹੈ ਕਿ ਬਾਈ
ਆ ਨਵਾਂ ਰੇਲ ਦਾ ਠੀਕ। ਉਹ ਇਹ ਨਹੀਂ ਹੁੰਦਾ, ਉਹ ਉਹਦੇ ਮੋਟਾ ਹੋ ਸਕਦਾ ਤੇ ਬਰੀਕ ਹੋ ਸਕਦਾ, ਫਰਕ ਹੁੰਦਾ ਨਾ ਚੂੜੀਆਂ ਦਾ।
ਬਰੀਕ ਚੂੜੀ ਵਾਲਾ ਨਹੀਂ ਨਟ, ਇਹ ਮੋਟੀ ਵਾਲਾ ਹੈ।
ਉਹ ਨਟ ਸਾਡੇ ਕੋਲ ਹੈ ਨਹੀਂ 19 ਨੰਬਰ ਦੇ, ਨਹੀਂ ਚੜਾ ਕੇ ਦੇ ਲੈਂਦਾ ਇੱਕ ਹੈਗਾ ਨਾ ਮੁੱਲਾ ਦੀ ਸ਼ਾਇਦ।
ਦੇਖਿਆ ਤੇ ਹੈਗਾ।
ਸੇਮ ਆ ਯਾਰ।
ਉਹ ਫਲਾਕ ਭਰ ਲੈਣਾ।
ਹੁੱਕ ਵਾਲਾ ਸਿਸਟਮ ਬਾਈ ਕਿਸੇ ਪਾਸੇ ਨੀ ਲੋਟ ਆਇਆ, ਸਾਈਡ ਪਰੇ ਬੰਨੀ ਹੈ।
ਉਹ ਸਾਈਡ 'ਤੇ ਮਾਰ ਲਾ, ਬੈਠ ਨਹੀਂ ਹੋਣਾ ਪਾ ਕੇ।
ਆ ਦੇਖੋ ਕਿੱਦਾਂ ਨੂੰ ਬੰਨੀ ਹੈ।
ਉਹ ਖੱਡਾ ਜੀ ਭਰਨਾ
ਉਹ ਹੱਥ ਤੋਂ ਹਟ ਜਾ।
ਹਾਂ ਨਹੀਂ ਲੱਗਿਆ ਕਰੰਟ।
ਉਰੀ ਆ ਕੇ ਦਬਕੀ ਬਣਾ ਲਾ ਮੰਜੇ ਹੁਣ ਨਹੀਂ ਲੱਗਿਆ, ਉਦੋਂ ਲੱਗਿਆ।
ਐ ਨੀ ਲੱਗਣਾ, ਹੱਥ ਨੂੰ ਹੱਥ ਲਾ ਜਾਣਾ।
ਉਦੋਂ ਕਹਿੰਦੇ ਲੱਗੇ ਚੱਪਲਾਂ ਪਾਈ ਬੈਠਾ ਤਾ ਤੂੰ।
ਅਰਥ ਨੂੰ ਫੜੀ ਬੈਠਾ ਤਾ ਤੂੰ।
ਉਹ ਗਿੱਲਾ ਹੋ ਕੇ ਫਿਰ ਲੱਗ ਜਾਂਦਾ ਹੱਥ ਆ ਜਾਂਦਾ। ਹੁਣ ਤੂੰ ਨੰਗੇ ਪੈਰੀ ਫੜ ਲਾ ਉਹਨੂੰ, ਰਾੜ ਨੂੰ ਆ ਰਾੜ ਪਾ ਕੇ ਦਿਖਾ ਦੇ।
ਜਗ੍ਹਾ ਬਾਈ ਕਿਸੇ ਪਾਸੇ ਨੀ ਲੋਟ ਆਈ, ਸਾਈਡ ਪਰੇ ਟੰਗਣੀ ਪਈ। ਲਓ ਜੀ ਬਾਈ, ਧੁੱਪ ਪੂਰੀ ਕੜਾਕੇਦਾਰ ਨਿਕਲੀ ਅੱਜ ਬਾਈ। ਸਵੇਰੇ ਫਿਰ ਵੀ ਮੌਸਮ ਖਰਾਬ ਤਾ, ਹੁਣ ਤਾਂ ਦੇਖ ਵੀ ਨਹੀਂ ਹੁੰਦਾ ਬਾਈ, ਇੰਨੀ ਤੇਜ਼ ਧੁੱਪ ਨਿਕਲੀ ਵੀ ਹੈ। ਆ ਟੈਲਾਂ ਵੱਲ ਨੂੰ ਜੇ ਨੰਗੇ ਪੈਰ ਤੁਰੀਏ ਨਾ ਬਾਈ, ਪੈਰ ਐਨ ਦੱਸਦਾ ਏ, ਪੂਰੀ ਭਖੀ ਵੀ ਹੈ। ਇੱਦਾਂ ਦੇਖੋ ਚਿੱਟੇ ਬੱਦਲ ਆਏ ਪਏ ਆ। ਕੱਲ੍ਹ ਮੀਂਹ ਪੈ ਲਿਆ ਤਾਂ ਅੱਜ ਠੀਕ ਆ ਮੌਸਮ ਬਾਈ। ਅੱਜ ਸਪਰੇਅ ਸਪਰੂ ਵਾਲਾ ਮੌਸਮ ਵੀ ਵਧੀਆ, ਜੇ ਕਿਸੇ ਨੇ ਸਪਰੇਅ ਸਪਰੂ ਕਰਾਉਣੀ ਹੈ। ਵੈਸੇ ਹੁਣ ਨੈੱਟ ਪਰ ਮੌਸਮ ਵੀ ਸਾਫ਼ ਦੱਸਿਆ ਪਿਆ। ਆਹ ਤਰਪਾਲ ਲਿਆਂਦੀ ਤੀ ਬਾਈ ਇੱਕ ਆਪਾਂ ਨੇ ਗੱਡੀ 'ਤੇ ਪਾਉਣ ਨੂੰ, ਵਾਟਰ ਪ੍ਰੂਫ ਕਹਿ ਕੇ ਬਈ, ਜਿੱਦਾਂ ਕਿਹਾ ਤਾਂ ਬਾਈ ਉੱਦਾਂ ਨਿਕਲੀ ਏ ਵਾਟਰ ਪ੍ਰੂਫ। ਇਹਦੇ ਹੁਣ ਵਿੱਚ ਹੇਠਾਂ ਕੰਬਲ ਪਾਇਆ ਪਿਆ, ਉਹ ਗਿੱਲਾ ਨਹੀਂ ਹੁੰਦਾ, ਨਹੀਂ ਪਹਿਲੀ ਦੇ ਵਿੱਚ ਗਿੱਲਾ ਹੋ ਜਾਂਦਾ ਤਾ। ਜੇ ਬੇਸ਼ੱਕ ਉੱਪਰ ਪਾਣੀ ਖੜ੍ਹ ਜਾਂਦਾ ਪਰ ਵਿੱਚ ਨਹੀਂ ਲੰਘਦਾ ਬਾਈ। ਇਹ ਫੌਜੀ ਤਰਪਾਲ ਹੈ, ਵਧੀਆ ਵਾਲੀ ਕਹਿ ਕੇ ਲਈ ਤੀ। ਬਾਕੀ ਬੂਟੇ ਦੇਖੋ ਬਾਈ ਕਿਵੇਂ ਭੁੱਸ ਰਹੇ ਹੁਣ, ਦੋ ਕੁ ਦਿਨ ਤੇ ਜਿਹੜਾ ਮੀਂਹ ਪੈ ਰਿਹਾ, ਫੁੱਲ ਹਰਿਆਲੀ ਵਰ।
ਧੁੱਪ ਬਹੁਤ ਆ ਬਾਈ ਅੱਜ ਫੁੱਲ, ਇਹਨੂੰ ਕਹਿੰਦੇ ਐਨ ਸਿਰੇ ਦੀ ਧੁੱਪ ਹੈ। ਬਾਕੀ ਆ ਝੋਟਾ ਖੜਾ ਜੀ ਇੱਧਰ 585 MKM model, Mahindra 575। ਆਹ ਡੈਕ ਹੈ ਜੀ ਜਿਹੜਾ ਆਪਾਂ ਨੇ ਲਵਾਇਆ ਤਾਂ ਬਾਈ, ਇਹਨੂੰ ਥੋੜ੍ਹੇ ਦਿਨ ਬਾਅਦ ਸਾਫ਼ ਕਰ ਦਿੰਦੇ ਆ, ਜੇ ਨਾ ਕਰੀਏ ਉੱਪਰ ਕਈ ਵਾਰ ਜਾਲੇ ਜੂਲੇ ਆ, ਇੱਕ ਭੁੰਡੀ ਜਿਹੀ ਆ ਉਹ ਆਲ੍ਹਣਾ ਜਿਹਾ ਪਾ ਲੈਂਦੀ ਆ, ਤਾਂ ਕਰਕੇ ਇਹਨੂੰ ਮਾੜਾ ਜਿਹਾ ਸਾਫ਼ ਕਰ ਦਈਦਾ, ਕੱਪੜਾ ਜਿਹਾ ਮਾਰ ਦਈਦਾ। ਜੇ ਇੱਕ ਵਾਰ ਜਾਲਾ ਜਿਹਾ ਪਿਆ ਭੁੰਡੀ ਆਲ੍ਹਣਾ ਜਿਹਾ ਪਾ ਲੈਂਦੀ, ਫਿਰ ਵਧੀ ਜਾਂਦਾ, ਉਹਨੂੰ ਪਹਿਲਾਂ ਹੀ ਤੋੜ ਦਿੰਦੇ ਆ। ਬਾਕੀ ਗਰਮੀ ਵਾਲਾ ਮੌਸਮ ਫੁੱਲ ਆ ਬਈ ਅੱਜ, ਜਿਹਨੂੰ ਕਹਿੰਦੇ ਉਨੀ ਧੁੱਪ ਹੈ।